ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਨੇ ਕੇਂਦਰ ਸਰਕਾਰ ਦਾ ਫੂਕਿਆ ਪੁਤਲਾ ਜੀ। ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨਾਂ ਤੇ ਤਸ਼ੱਦਦ ਢਾਇਆ ਜੀ, ਹੋਰ ਵੀ ਬੜੀਆਂ ਗੱਲਾਂ ਬਾਤਾਂ ਜੀ। ਆਜੋ ਤੁਹਾਨੂੰ ਸਾਡੇ ਸੂਬਾ ਸਕੱਤਰ, ਸੂਬਾ ਆਗੂ, ਇਕਾਈ ਪ੍ਰਧਾਨ ਜੀ ਸਾਰੇ ਇੱਥੇ ਮੌਜੂਦ ਨੇ ਤੇ ਪਿੰਡ ਦੇ ਜਿੰਨੇ ਵੀ ਹੋਰ ਵੀ ਨੌਜਵਾਨ ਵੀਰ। ਬਾਕੀ ਆਜੋ ਤੁਹਾਨੂੰ ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਜੀ, ਕੀ ਕੁਝ ਉਸ ਜਗ੍ਹਾ ਤੇ ਵਾਪਰਿਆ, ਕਿੱਦਾਂ ਤਸ਼ੱਦਦ ਢਾਇਆ, ਕੀ ਗੱਲਬਾਤ ਹੋਈ ਜੀ, ਜਿਸ ਕਰਕੇ ਸਾਨੂੰ ਇਹ ਵਾਰ-ਵਾਰ ਇਹ ਸਰਕਾਰਾਂ ਦੇ ਪੁਤਲੇ ਫੂਕਣੇ ਪੈ ਰਹੇ ਆ ਜੀ। ਤੇ ਆਜੋ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਆਪਣੇ ਆਗੂਆਂ ਦੇ ਨਾਲ ਜੀ। ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ। ਤੇ ਆਜੋ ਕੀ ਵਿਚਾਰ ਰੱਖਦੇ ਆ ਜੀ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਸਬਸਕ੍ਰਾਈਬ ਕਰੋ ਜੀ।
ਵੇਖੋ ਜੀ, ਜਿਹੜਾ ਮਾਹੌਲ ਆ, ਮਾਹੌਲ ਖੱਟੜ ਸਰਕਾਰ ਨੇ ਦੋ ਦੇਸ਼ਾਂ ਵਾਲਾ ਬਣਾਇਆ ਪਿਆ ਕਿ ਜਿਹੜੀ 13 ਤਰੀਕ ਨੂੰ ਤੇ 14 ਨੂੰ ਇੰਨੀ ਜ਼ਿਆਦੀ ਬੰਬਬਾਰੀ, ਗੋਲੀਆਂ, ਅਨੇਕਾਂ ਹੀ ਜਿਹੜੇ ਕਿਸਾਨ ਫੱਟੜ ਹੋ ਗਏ ਆ। ਤੇ ਦੂਸਰੇ ਪਾਸੇ ਜਦੋਂ ਵੇਖਿਆ ਗਿਆ ਵਾ, ਆ 21 ਤਰੀਕ ਨੂੰ ਅਖੀਰ ਕਰ ਦਿੱਤੀ ਆ। ਇੱਕ ਪਾਸੇ ਪਾਕਿਸਤਾਨ ਦਾ ਤੇ ਪੰਜਾਬ ਦਾ ਬੜਾ ਉਹਨੇ ਐ ਬਣਾਇਆ ਜਿਵੇਂ ਪਾਕਿਸਤਾਨ ਦੇਸ਼ ਹੁੰਦਾ ਸੀ। ਸਾਨੂੰ ਕੀ ਐ, ਸਾਡਾ ਦਿੱਲੀ ਨਾਲ ਕੋਈ ਲਿੰਕ ਨਹੀਂ। ਸਾਡਾ ਦਿੱਲੀ ਦੇ ਨਾਲ ਅਸੀਂ ਟੈਕਸ ਦਿੰਦੇ ਆ ਭਾਰਤ ਸਰਕਾਰ ਨੂੰ, ਸਭ ਕੁਝ ਕਰਦੇ ਆ। ਉਹਨੇ ਕੰਧਾਂ ਮਾਰ ਕੇ ਉੱਤੇ ਕੰਡਿਆਲੀ ਤਾਰ ਲਾਤੀ ਆ ਤੇ ਸਾਨੂੰ ਗਾੜਲੇ ਪਾਸੇ ਇਹ ਤੁਹਾਨੂੰ ਇਹਦੇ ਵਿੱਚ ਦਿੱਲੀ ਵਿੱਚ ਕਿਸਾਨਾਂ ਨੂੰ ਵੜਨ ਨਹੀਂ ਦਿੱਤਾ ਜਾਵੇਗਾ। ਉਹਨੇ ਦੋ ਹਿੱਸੇ ਬਣਾਏ ਆ। ਅਸੀਂ ਸਰਕਾਰ ਦੀ ਨਿਖੇਧੀ ਕਰਦੇ ਇਸ ਗੱਲ ਦੀ ਵੀ ਜਿਹੜੀਆਂ ਤੂੰ ਕੰਧਾਂ ਮਾਰੀਆਂ, ਕੀ ਪੱਕੀਆਂ ਰਹਿਣ ਦੇਂਗਾ? ਕੀ ਪੰਜਾਬ ਦੇ ਨਾਲ ਵਪਾਰ ਬੰਦ ਆ? ਕੀ ਅਸੀਂ ਤੁਹਾਡਾ ਹਿੱਸਾ ਨਹੀਂ? ਸਰਕਾਰ ਦੀ ਜਿਹੜੀਆਂ ਇਹ ਹਰਕਤਾਂ ਬਹੁਤ ਮਾੜੀਆਂ ਬੀਜੇਪੀ ਦੀਆਂ। ਇਹਨਾਂ ਨੇ ਇਲੈਕਸ਼ਨ ਦਾ ਹੁਣ ਜਿਹੜਾ ਸਮਾਂ ਆ ਗਿਆ ਨਾ, ਪਿੰਡਾਂ 'ਚ ਆਉਣਾ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਅੱਜ ਵਾਲਾ ਪੁਤਲਾ, ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਗਏ, ਨੌਜਵਾਨ ਸ਼ਹੀਦ ਹੋਇਆ ਵਾ, ਤੇ ਕਿੱਡੀ ਗੱਲ ਮਾੜੀ ਆ, ਜਿਹਦਾ ਬੇਟਾ ਚਲੇ ਗਿਆ, ਜਿਹਦਾ ਭਰਾ ਚਲੇ ਗਿਆ, ਉਹ ਭੈਣਾਂ ਕੀ ਕਰਨਗੀਆਂ? ਕੀ ਸਰਕਾਰ ਨੂੰ ਕਿਹਨੇ, ਇਹਨੂੰ ਹੁਕਮ ਕਿਹਨੇ ਦਿੱਤਾ ਗੋਲੀ ਚਲਾਉਣ ਦਾ? ਇਹਨੂੰ ਹੁਕਮ ਕਿਹਨੇ ਦਿੱਤਾ ਕਿਸਾਨਾਂ ਤੇ ਗੋਲੀ ਚਲਾਉਣ ਦਾ? ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ।
ਇੱਕ ਹੋਰ ਮਸਲਾ ਕਿ ਅੱਜ ਜਿਹੜਾ ਇੱਕ ਟਵੀਟ ਅੰਬਾਲਾ ਪੁਲਿਸ ਵੱਲੋਂ ਕੀਤਾ ਗਿਆ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹਨਾਂ ਤੇ ਐਨਐਸਏ ਜਿਹੜਾ ਕਿ ਲਾਉਣ ਜਾ ਰਹੀ ਹੈ ਸਰਕਾਰ, ਇਸ ਦੇ ਬਾਰੇ ਕੀ ਕਹਿਣਾ?
ਵੇਖੋ ਜੀ, ਇਹਨਾਂ ਨਵੇਂ ਨਵੇਂ ਫਾਂਸੀ ਦੇ ਫੰਦੇ ਬਣਾਏ ਆ। ਜਿਹੜੇ ਇਹ ਲਾਉਣਾ ਵਾ ਤੇ ਲਾ ਦੇਣ, ਸਾਨੂੰ ਕੀ? ਜੇ ਕਿਸਾਨ ਨੂੰ ਗੋਲੀਆਂ ਵੱਜ ਗਈਆਂ ਤੇ ਇਹ ਧਾਰਾ ਲਾਉਣ ਨਾਲ ਕੀ ਹੋ ਜੂ ਸਾਨੂੰ? ਪਰ ਸਰਕਾਰ ਦੀ ਜਿਹੜੀ ਆ ਬਹੁਤ ਨੀਤੀ ਮਾੜੀ ਆ ਭਾਜਪਾ ਸਰਕਾਰ ਦੀ। ਅਸੀਂ ਇਹ ਕਿਸਾਨਾਂ ਨੂੰ ਅਪੀਲ ਕਰਦੇ, ਉੱਥੇ ਵੱਧ ਚੜ੍ਹ ਕੇ ਪਹੁੰਚੋ, ਇਹਨਾਂ ਦਾ ਟਾਕਰਾ ਕਰੋ, ਇਹਨਾਂ ਨੂੰ ਪੂਰਾ ਜਿਹੜਾ ਵਾ ਗਾੜਲੇ ਪਾਸੇ ਸਮਾਂ ਆਉਣ ਤੇ ਮੂੰਹ ਵੇਖਣਾ ਪਵੇ ਇਹਨਾਂ ਨੂੰ।
ਅਪੀਲ ਇਹੋ ਕਰਨੀ ਚਾਹੁੰਦੇ ਆ ਜੀ ਕਿ ਆਪਾਂ ਨੂੰ ਆਪਣੇ ਹੱਕਾਂ ਵਾਸਤੇ ਲਾਮਬੰਦ ਕਰਨਾ ਚਾਹੀਦਾ, ਕਿਉਂਕਿ ਉਹ ਆਪਣੇ ਹੱਕ ਵਾ। ਅਸੀਂ ਕੋਈ ਤਾਲਿਬਾਨ ਦੇ ਵਿੱਚ ਨਹੀਂ ਰਹਿ ਰਹੇ, ਅਸੀਂ ਕੋਈ ਪਾਕਿਸਤਾਨ ਦੇ ਵਿੱਚ ਨਹੀਂ ਰਹੇ। ਅਸੀਂ ਆਪਣੇ ਦੇਸ਼ ਦੇ ਵਿੱਚ ਜੋ ਸਾਡਾ ਸੰਵਿਧਾਨ ਦੇ ਮੁਤਾਬਕ ਦੱਸੇ ਹੋਏ ਸੰਵਿਧਾਨ ਦੇ ਮੁਤਾਬਕ ਅਸੀਂ ਜਿਹੜਾ ਸਾਡਾ ਸ਼ਾਂਤਮਈ ਪ੍ਰੋਟੈਸਟ ਆ, ਉਹ ਕਰ ਸਕਦੇ ਹਾਂ ਤੇ ਸਾਡੇ ਤੇ ਸਰਕਾਰ ਤਸ਼ੱਦਦ ਕਰ ਰਹੀ ਹੈ, ਜੋ ਕਿ ਬਹੁਤ ਹੀ ਨਿੰਦਣਯੋਗ।
ਇੱਕ ਖਬਰ ਨਿਕਲ ਕੇ ਆਉਂਦੀ ਹੈ ਕਿ ਕਿਸਾਨਾਂ ਦੇ ਉੱਤੇ ਐਨਐਸਏ ਲਾ ਦਿੱਤਾ ਜਾਵੇਗਾ। ਕੱਲ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਹੋਈ ਸੀ, ਜਿਸ ਵਿੱਚ ਉਹਨਾਂ ਸਪਸ਼ਟ ਕੀਤਾ ਸੀ ਕਿ ਜਿਹੜੇ ਕਿਸਾਨ ਜਿਹੜੇ ਉੱਥੇ ਆਗੂ ਨੇ ਅੰਦੋਲਨ ਕਰ ਰਹੇ ਨੇ, ਅਸੀਂ ਉਹਨਾਂ ਦੇ ਵਿੱਚ ਨਹੀਂ ਜਾਵਾਂਗੇ, ਬਾਹਰ ਜਿਹੜਾ ਰੋਸ ਕੀਤਾ ਜਾਊਗਾ। ਇਸ ਦੇ ਬਾਰੇ ਤੁਸੀਂ ਕਹਿਣਾ ਚਾਹੀਦਾ ਕਿ ਜਿਹੜੀ ਕਿਸਾਨ ਜਥੇਬੰਦੀਆਂ, ਇਹਨਾਂ ਨੂੰ ਇਕੱਠਾ ਨਹੀਂ ਹੋਣਾ ਚਾਹੀਦਾ?
ਬਿਲਕੁਲ ਜੀ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ, ਇਹ ਸੰਯੁਕਤ ਮੋਰਚਾ ਤੇ ਗੈਰ ਰਾਜਨੀਤਿਕ ਜਿਹੜਾ ਸੰਯੁਕਤ ਮੋਰਚਾ ਤੇ ਜਿਹੜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ, ਉਹਨਾਂ ਵੱਲੋਂ ਸਾਂਝਾ ਜਿਹੜਾ ਪ੍ਰੋਗਰਾਮ ਲੈ ਕੇ ਜਿਹੜਾ ਵਾ ਅੱਜ ਦਾ ਜਿਹੜਾ ਪੁਤਲਾ ਫੂਕਿਆ ਗਿਆ ਵਾ। ਜਿਹੜਾ ਇਹ ਮੋਦੀ ਸਰਕਾਰ ਨੇ ਜਿਹੜਾ ਤਸ਼ੱਦਦ ਢਾਇਆ 13 ਤਰੀਕ ਤੋਂ ਲੈ ਕੇ 21 ਤਰੀਕ ਤੱਕ, ਜਿਹੜਾ ਵਾ ਕਿਸਾਨਾਂ ਤੇ ਮਜ਼ਦੂਰਾਂ ਤੇ ਜਿਹੜਾ ਤਸ਼ੱਦਦ ਢਾਇਆ, ਗੋਲੀਆਂ ਸਿੱਧੀਆਂ ਚਲਾਈਆਂ ਤੇ ਆਪਣੇ ਕਿਸਾਨਾਂ ਵੀਰਾਂ ਨੂੰ ਸ਼ਹੀਦ ਕੀਤਾ। ਜਿਹੜਾ ਮੇਰਾ ਵੀਰ ਸ਼ੁਭਕਰਨ ਸਿੰਘ ਇਸ ਦੁਨੀਆ ਤੋਂ ਚਲੇ ਗਿਆ, ਉਹਨੂੰ ਜਿਹੜਾ ਭਾਵੇਂ ਸਾਡੇ ਤੇ ਐਨਐਸਏ ਵੀ ਲਾ ਦੇ, ਠੀਕ ਆ, ਸਾਨੂੰ ਕੋਈ ਪਰਵਾਹ ਨਹੀਂ ਗੀ। ਜਿਹੜਾ ਇਸ ਦੁਨੀਆ ਤੋਂ ਚਲੇ ਗਿਆ, ਉਹਦਾ ਸਹਾਰਾ ਕੌਣ ਆ? ਦੋ ਭੈਣਾਂ ਉਹਦੀਆਂ ਵਿਚਾਰੇ ਦੀਆਂ, ਮਾਂ ਵੀ ਸਿਰ ਤੇ ਨਹੀਂ ਗਾ, ਦਾਦੀ ਨੇ ਉਹਨੂੰ ਪਾਲਣ ਪੋਸ਼ਣ ਕੀਤਾ ਵਾ। ਇਹੋ ਜਿਹੜੇ 3 ਕਿੱਲੇ ਉਹਦੀ ਪੈਲੀ ਸੀ, ਦੇ ਵਿੱਚੋਂ 1.5 ਕਿੱਲਾ ਜਿਹੜਾ ਉਹਨੇ ਪੈਲੀ ਵੇਚ ਕੇ ਆਪਣੀ ਭੈਣ ਦਾ ਵਿਆਹ ਕੀਤਾ। ਹੁਣ 2 ਕਿੱਲੇ ਜਿਹੜੀ ਪੈਲੀ, 2.5 ਕਿੱਲੇ ਉਹਦੀ ਰਹਿ ਗਈ ਆ। ਇਹੋ ਜਿਹੇ ਜਿਹੜੇ ਗਰੀਬ ਕਿਸਾਨ ਉਹ ਹਾ ਦਾ ਨਾਅਰਾ ਮਾਰਨ ਵਾਸਤੇ ਉੱਥੇ ਬੈਠੇ ਆ। ਤੇ ਜਿਹੜੇ ਆਪਣੇ ਅਸੀਂ ਭਰਾਵਾਂ ਨੂੰ ਅਪੀਲ ਵੀ ਕਰਨਾ ਚਾਹੁੰਦੇ ਕਿ ਜਿਹੜੇ ਭਰਾ ਸਾਡੇ ਇੱਥੇ 100-100 ਕਿੱਲੇ ਵਾਲੇ ਬੈਠੇ ਆ, ਆਪਾਂ ਉਹਨਾਂ ਕਿਸਾਨਾਂ ਦਾ ਸਾਥ ਦਈਏ। ਜਿਹੜੇ ਕਿੱਲੇ ਕਿੱਲੇ ਵਾਲੇ ਜਾ ਕੇ ਗਰੀਬ ਕਿਸਾਨ ਉੱਥੇ ਕਿਸਾਨਾਂ ਦਾ ਸਾਥ ਦੇ ਰਹੇ ਆ ਤੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾ ਰਹੇ ਆ। ਤੇ ਜਿਹੜੀ ਮੋਦੀ ਤੇ ਖੱਟੜ ਸਰਕਾਰ ਆ, ਲਗਾਤਾਰ ਕਿਸਾਨਾਂ ਤੇ ਮਜ਼ਦੂਰਾਂ ਤੇ ਤਸ਼ੱਦਦ ਢਾ ਰਹੀ ਆ। ਉਦਣ ਵੀ ਜਿਹੜਾ 21 ਤਰੀਕ ਦੀ ਕਾਲ ਦਿੱਤੀ ਸੀ ਆਪਣੀ ਜਥੇਬੰਦੀਆਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਇਹ ਬਾਰਡਰ ਨੂੰ ਕ੍ਰਾਸ ਕਰਾਂਗੇ। ਅਜੇ ਬਾਰਡਰ ਨੂੰ ਤਾਂ ਕ੍ਰਾਸ ਕੀ ਕਰਨਾ, ਬਾਰਡਰ ਦੇ ਲਾਗੇ ਵੀ ਨਹੀਂ ਗਏ ਤੇ ਪਹਿਲਾਂ ਇਹਨਾਂ ਗੋਲਾਬਾਰੀ ਸ਼ੁਰੂ ਕਰਤੀ ਆ ਤੇ ਕਿਸਾਨਾਂ ਵੀਰਾਂ ਦੇ ਟਰੈਕਟਰ ਭੰਨੇ ਆ, ਗੱਡੀਆਂ ਭੰਨੀਆਂ। ਬਿਲਕੁਲ ਬਹੁਤ ਮਾੜਾ ਵਤੀਰਾ ਇਹਨਾਂ ਨੇ ਕੀਤਾ ਕਿਸਾਨਾਂ ਨਾਲ।
ਰਣਨੀਤੀ ਤੇ ਅਸੀਂ ਤੇ ਸਾਡਾ ਸੋਚ ਇਹੀ ਆ ਵੀ ਜੋ ਵੀ ਸਾਡੇ ਲੀਡਰ ਸਾਹਿਬਾਨ ਕਹਿਣਗੇ, ਉਹਨਾਂ ਦੇ ਚੱਲਣ ਮੁਤਾਬਕ ਚੱਲੀਏ। ਜਿੱਦਾਂ ਉਹਨਾਂ ਨੌਜਵਾਨ ਸਾਡੇ ਜਾਂਦੇ ਆ, ਹੋਸ਼ ਗਵਾ ਬਹਿੰਦੇ, ਉੱਥੇ ਜਾ ਕੇ ਨੁਕਸਾਨ ਕਰਾਉਂਦੇ ਆ। ਤੇ ਜਿੰਨੇ ਵੀ ਵੀਰ ਨੇ ਉੱਥੇ ਜਾਣਾ, ਪਹਿਲੀ ਤੇ ਬੇਨਤੀ ਹੈ ਵੀ ਜਿੰਨੇ ਜਾਣਾ ਉਹ ਜਥੇਬੰਦੀ ਨਾਲ ਕਨੈਕਟ ਕਰਕੇ ਜਾਵੇ। ਜੋ ਵੀ ਉੱਥੇ ਆਪਣੇ ਲੀਡਰ ਸਾਹਿਬਾਨ ਆ, ਜਿੰਨੀਆਂ ਵੀ ਜਥੇਬੰਦੀਆਂ ਦੇ ਜੋ ਮੀਟਿੰਗ ਚੱਲਦੀ ਆ, ਆਪਾਂ ਨੂੰ ਜੋ ਵੀ ਉਹ ਕਹਿੰਦੇ ਅਗਾੜੀ ਤੁਰਨ ਬਾਰੇ, ਜਿੱਦਾਂ ਵੀ ਜਾਣ ਬਾਰੇ ਕਹਿੰਦੇ, ਉਹਨਾਂ ਦੇ ਕਹਿਣ ਤੇ ਚੱਲਣ ਤੇ ਉਹਨਾਂ ਦੇ ਜੋ ਵੀ ਕਿਹਾ ਉਹ ਤੇ ਪੂਰਨੇ ਪਾਉਣ। ਆਪ ਜਾ ਕੇ ਹੋਸ਼ ਹਵਾਸ ਦੇ ਵਿੱਚ ਜਾ ਕੇ ਕੋਈ ਗਲਤ ਕੰਮ ਨਾ
ਵੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਧੰਨਵਾਦ ਕਰਦਾ ਚਾਹੁੰਦਾ ਆਪਣੇ ਮੀਡੀਆ ਭਾਈਚਾਰੇ ਦਾ ਜੀ। ਬਾਈ ਜੀ, ਮਾਹੌਲ ਉੱਥੇ ਸਭ ਤੋਂ ਅੱਗੇ ਹੋ ਕੇ ਬਾਈ ਜੀ, ਅਸੀਂ ਜਦੋਂ ਉੱਥੇ ਪਹੁੰਚੇ, ਦੇਖਿਆ ਆਪਣਾ ਪੱਤਰਕਾਰ ਭਾਈਚਾਰਾ ਤੇ ਨੌਜਵਾਨ ਵੀਰ ਆਪਣੇ ਹੱਕਾਂ ਦੀ ਖਾਤਰ ਗਏ ਸੀ ਜੀ, ਤੇ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਬੈਠੇ ਸੀ। ਤੇ ਜਿਹੜੇ ਇੱਧਰ ਦੀ ਲੋਕ ਸੀ ਜਿਹੜੇ ਵੀ ਉੱਧਰ ਦੇ, ਕੁਝ ਸਿਵਲ ਕੱਪੜਿਆਂ 'ਚ ਵੀ ਸੀ, ਕੁਝ ਵਰਦੀਆਂ ਵਾਲੇ ਸੀ ਜੀ। ਉਹਨਾਂ ਨੇ ਆਣ ਕੇ ਬਾਈ ਜੀ ਸਾਡੇ ਕਿਸਾਨਾਂ ਤੇ ਧੂਏ ਵਾਲੇ ਪਹਿਲੋਂ ਬੰਬ ਸੁੱਟੇ।
ਬੰਬ ਸੁੱਟਣ ਤੋਂ ਬਾਅਦ ਮੁੜ ਕੇ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ, ਬੜਾ ਕੁਝ ਕੀਤਾ, ਪੱਕੀਆਂ ਗੋਲੀਆਂ 12 ਬੋਰ ਦੀਆਂ ਤੇ ਹੋਰ ਵੀ ਜਿਹੜੀਆਂ ਰਫਲਾਂ ਕੀ ਆਂਹਦੇ ਹੁੰਦੇ ਆ, 47 ਵੀ ਵਰਤੀਆਂ। ਕਹਿੰਦੇ ਨਾ 44 ਧਾਰਾ ਲਾਗੂ, ਕੱਲੀ 44 ਨਹੀਂ, ਉੱਥੇ 47 ਤੱਕ ਵੀ ਵਰਤੀਆਂ ਗਈਆਂ ਜੀ। ਸਾਡਾ ਵੀਰ ਜਸਕਰਨ ਬਾਈ ਜੀ ਮੇਰੇ ਤੋਂ ਥੋੜ੍ਹੀ ਦੂਰੀ ਤੇ ਹੀ ਸੀਗਾ। ਜਦੋਂ ਉਹਨੂੰ ਮੈਂ ਬਾਈ ਜੀ ਚੱਕਣ ਲਈ ਅੱਗੇ ਵਧਿਆ ਤੇ ਉਹਨਾਂ ਨੇ ਉਦੋਂ ਧੂੰਏਂ ਵਾਲੇ ਬਾਈ ਜੀ ਬੰਬ ਸੁੱਟਣੇ ਸ਼ੁਰੂ ਕਰ ਦਿੱਤੇ। ਤੇ ਫਿਰ ਬਾਈ ਜੀ ਉਹ ਇੰਨਾ ਭੈੜਾ ਗੈਸ ਆ, ਨਾਲੇ ਤਾਂ ਗਲੇ ਨੂੰ, ਅੱਖਾਂ 'ਚੋਂ ਤੇ ਪੂਰਾ ਸਾੜ ਪਾਉਂਦਾ ਬੰਦੇ ਨੂੰ, ਦੀਂਹਦਾ ਕੱਖ ਨਹੀਂ। ਜਿੰਨੇ ਚਿਰ ਨੂੰ ਮਾੜੀ ਜਿਹੀ ਸੁਰਤ ਆਉਣ ਲੱਗਦੀ ਸੀ, ਓਨੇ ਚਿਰ ਨੂੰ ਥੋੜ੍ਹਾ ਜਿਹਾ ਅੱਗੇ ਹੋਰ ਸੁੱਟ ਦਿੰਦੇ ਸੀ ਜੀ। ਬਹੁਤ ਬੁਰੇ ਹਾਲਾਤ ਆ ਜੀ। ਤੇ ਪੱਤਰਕਾਰ ਭਾਈਚਾਰਾ ਜਿੰਨਾ ਵੀ ਸੋਸ਼ਲ ਮੀਡੀਆ ਉੱਥੇ ਜਾਂ ਪੱਤਰਕਾਰ ਵੀਰ ਪਹੁੰਚੇ ਜੀ, ਉਹ ਵੀ ਅੱਗੇ ਹੋ ਕੇ ਵੀਰਾਂ ਨੇ ਬਹੁਤ ਤਕੜਾ ਯੋਗਦਾਨ ਪਾਇਆ ਜੀ ਉਹਨਾਂ।
ਕੀਤਾ ਗਿਆ ਸੀ ਕਿ ਜਿਹੜੇ ਕਿਸਾਨਾਂ ਦੇ ਉੱਪਰ ਜਿਨ੍ਹਾਂ ਨੇ ਇਹ ਅੱਗੇ ਵੱਧ ਕੇ ਹਮਲਾ ਕੀਤਾ, ਉਹਨਾਂ ਤੇ ਮਾਮਲਾ ਦਰਜ ਕੀਤਾ ਜਾਊਗਾ, ਪਰ ਅਜੇ ਤੱਕ ਸਰਕਾਰ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ। ਤੁਸੀਂ ਸਰਕਾਰ ਦੇ ਨੁਮਾਇੰਦੇ ਜੇ, ਕੀ ਕਹਿਣਾ ਚਾਹੋਗੇ ਤੇ?
ਵੇਖੋ, ਸਰਕਾਰ ਆਪਦਾ ਸਟੈਂਡ ਸਪਸ਼ਟ ਕੀਤਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੀ ਹਮਾਇਤ 'ਚ ਆ। ਬਿਲਕੁਲ ਜੋ ਕਾਰਵਾਈ ਬਣਦੀ ਸਰਕਾਰ ਕਰੂਗੀ।
ਕਦੋਂ, ਕਿੰਨਾ ਟਾਈਮ?
ਬਿਲਕੁਲ ਕਰ ਰਹੀ ਆ, ਗੱਲ ਚੱਲ ਰਹੀ ਆ, ਗੱਲ ਚੱਲ ਰਹੀ ਆ। ਕੱਲ੍ਹ ਵੀ ਤੁਸੀਂ ਬਿਆਨ ਸੁਣਿਆ ਵਾ, ਸਭ ਕੁਝ ਕਰ ਰਹੀ ਆ ਸਰਕਾਰ, ਕਰੂਗੀ। ਮੈਂ ਇਹ ਵੀ ਅਪੀਲ ਕਰਦਾ ਕਿ ਆਪਾਂ ਭਾਰਤ ਦੇ ਵਾਸੀ ਆ, ਸਾਡਾ ਹੱਕ ਬਣਦਾ ਉੱਥੇ ਜਾਣ ਦਾ, ਸਾਨੂੰ ਕੋਈ ਰੋਕ ਨਹੀਂ ਸਕਦਾ। ਇਹ ਬਹੁਤ ਗੁੰਡਾਗਰਦੀ ਆ, ਨੰਗਾ ਨਾਚ ਆ, ਧੱਕਾ ਵਾ। ਜਿੰਨੇ ਉੱਥੇ ਬੈਰੀਅਰ ਲਾਏ, ਉਹ ਤੋਂ ਜੇ ਬਾਰਡਰ ਤੇ ਤਾਂ ਕੁਝ ਵੀ ਨਹੀਂ ਗਾ, ਜਿੱਥੇ ਪਾਕਿਸਤਾਨ ਤੋਂ ਉੱਥੇ ਤੇ ਕਿਤੇ ਕਿਤੇ ਬੜੀ ਦੂਰ ਦੂਰ ਤੱਕ ਕਿਤੇ ਹੀਰੋਇਨ ਵੀ ਲੰਘੀ ਜਾਂਦੀ, ਸਾਰਾ ਕੁਝ ਲੰਘੀ ਜਾਂਦਾ। ਇੱਥੇ ਇਹਨਾਂ ਦਾ ਕੋਈ ਕੰਟਰੋਲ ਨਹੀਂ।